ਪੁਲਿਸ ਦੀ ਆਵਾਜ਼ ਸੁਣ ਕੇ ਮੈਂ ਵੀ ਉਤਰ ਆਈ, ਪਰ ਆ ਕੇ ਪਤਾ ਲੱਗਿਆ ਕਿ ਇੱਥੇ ਕੋਈ ਪ੍ਰੋਗਰਾਮ ਹੋ ਰਿਹਾ, ਕਿਉਂਕਿ ਇੱਥੇ ਘਰ ਦੇ ਥੱਲੇ ਜਦੋਂ ਮੈਂ ਉਤਰੀ ਤੇ ਦੇਖਿਆ ਪੁਲਿਸ ਖੜੀ ਆ ਤੇ ਬੱਚੇ ਪਿਕਚਰਾਂ ਕਰਵਾ ਰਹੇ ਆ ਨਾਲ।
The next round for the kids.
ਅੱਛਾ, ਬੱਚਿਆਂ ਨੂੰ ਟ੍ਰੇਨਿੰਗ ਦੇ ਰਹੇ ਜਿਵੇਂ।
Don't want to damage her ears. Yeah, there's three police horn. Okay, press the horn.
ਓ ਵਾਹ ਵਾਹ!
Very good. Good job.
ਦੇਖੋ ਜੀ, ਕਿੰਨਾ ਵਧੀਆ ਬੱਚੇ ਨੂੰ ਸਿਖਾ ਰਹੇ ਨੇ, ਬੱਚੇ ਖੁਸ਼ ਹੋ ਰਹੇ ਨੇ। ਸਪੈਸ਼ਲ ਚੱਲ ਕੇ ਆਏ ਨੇ, ਦੋ ਗੱਡੀਆਂ ਆਈਆਂ ਨੇ। ਪੁਲਿਸ ਸੈਂਟਰ ਸਾਡੇ ਘਰ ਦੇ ਇੱਧਰ ਥੱਲੇ ਵਾਲੀ ਬਿਲਡਿੰਗ 'ਚ ਹੀ ਆ। ਤੇ ਮੈਨੂੰ ਲੱਗਿਆ ਕਿ ਘਰ ਦੇ ਕੋਲ ਹੀ ਇੰਨੇ ਹਾਰਨ ਵੱਜ ਰਹੇ ਆ, ਮੈਂ ਜਾ ਕੇ ਦੇਖਾਂ ਤਾਂ ਸਹੀ ਕੀ ਹੋ ਗਿਆ।
Oh yeah, you.
ਨੰਬਰਵਾਰ ਬੱਚਿਆਂ ਨੂੰ ਲਿਆ ਰਹੇ ਆ। ਹਾਰਨ ਵਜਾਉਣਾ, ਕਿੰਨਾ ਬੱਚੇ ਖੁਸ਼ ਹੋ ਰਹੇ ਨੇ। ਹੁਣ ਅਗਲੇ ਬੱਚੇ ਦਾ ਨੰਬਰ ਹੈ। ਕਿੰਨਾ ਵਧੀਆ ਲੱਗਦਾ ਕਿ ਬੱਚੇ ਹੀ ਸ਼ੁਰੂ ਤੋਂ ਹੀ ਫਰੈਂਡਲੀ ਜੇ ਹੋ ਜਾਂਦੇ ਆ ਨਾ, ਵੇਖ ਕੇ ਘਬਰਾਉਣ ਵਾਲੀ ਗੱਲ ਨਹੀਂ ਹੈਗੀ ਕਿ ਪੁਲਿਸ ਆਈ ਆ। ਦੇਖੋ, ਹੁਣ ਸਭ ਨੂੰ ਸਮਝਾ ਰਿਹਾ ਉਹਨੂੰ।
The next child. I'm like, food's coming in 5 minutes.
ਅਗਲਾ ਬੱਚਾ ਉਦੋਂ ਕਾਹਲਾ ਖੜਾ ਆਉਣ ਨੂੰ।
Everyone hold your ears, hold your ears. Hold your ears. Sirens are going on.
ਹੁਣ ਦੱਸ ਰਹੇ ਨੇ ਕਿ ਇੱਥੋਂ ਇਸ ਤਰ੍ਹਾਂ ਇੱਥੋਂ ਹਾਰਨ ਵਜਾਇਆ ਜਾਂਦਾ। ਇਹ ਬੈਠਣ ਤੋਂ ਡਰ ਰਿਹਾ, ਬਹੁਤ ਛੋਟਾ ਹੈ।
Wait, after her, it's your turn.
Yeah? You want to try the sirens? Is that what you're here for? Yeah? No? You can press this button here if you want. You think you can reach? No? Okay. I can press it for you. Can you do that? No? Okay, you just like sitting in here, don't you?
Just try one press, baby.
Here, I'll press it for you, okay? Watch this.
ਉਹਨੂੰ ਕਹਿ ਰਹੇ ਨੇ ਕਿ ਤੂੰ ਟਰਾਈ ਕਰ।
Is that cool? You want to try? No?
ਨਹੀਂ ਨਹੀਂ, ਕਈ ਬੱਚੇ ਛੋਟੇ ਆ, ਇੰਨੇ ਕੁ ਡਰ ਜਾਂਦੇ ਆ ਤੇ ਉਹਨੇ ਕੁਝ ਨਹੀਂ ਕੀਤਾ ਤੇ
Yeah? Is this your first time being in one? Yeah? Okay. I'll explain a few things. We got our computer here. We do all our work on here. And then we got our radio, so we can talk to other police officers. And then here's our lights and sirens. It's probably what you're
ਕਈ ਡਰ ਕੇ ਰੋ ਰਹੇ ਨੇ।
Well, let's go inside. Come on.
ਕਈ ਬਹੁਤ ਖੁਸ਼ ਹੋ ਰਹੇ ਨੇ, ਕਈ ਡਰ ਰਹੇ ਨੇ, ਕਈ ਹਾਰਨ ਤੋਂ ਦੇਖ ਕੇ ਰੋ ਰਹੇ ਨੇ। ਇਹਨੂੰ ਬਹੁਤ ਕਾਹਲੀ ਹੈ ਜਾਣ ਦੀ। Next your number. ਇਹ ਘਰ ਦੇ ਆਲੇ ਦੁਆਲੇ ਦਾ ਏਰੀਆ, ਕਾਫੀ ਰਸ਼ ਆ ਸ਼ਾਪਿੰਗ ਕਰਨ ਵਾਲਿਆਂ ਦੀ। ਸਵੇਰ ਨੂੰ ਦਿਨ ਵੀ ਬੜਾ ਸੋਹਣਾ, ਧੁੱਪ ਆਏ ਅਜੇ। ਕੰਮ ਤੋਂ ਆ ਕੇ ਅਸੀਂ ਵੀ ਫਰੀ ਬੈਠੇ ਸੀ, ਚਾਹ ਪਾਣੀ ਪੀ ਕੇ ਟੀਵੀ ਦੇਖ ਰਹੇ ਸੀ। ਇੱਕਦਮ ਆਵਾਜ਼ ਸੁਣੀ ਤੇ ਮੈਂ ਕਿਹਾ ਚਲੋ ਜਾ ਕੇ ਦੇਖਦੀ ਹਾਂ। ਛੱਤ ਦੇ ਉੱਪਰ ਨਜ਼ਰ ਨਹੀਂ ਆਉਂਦਾ ਸੀ ਪੇੜ ਜ਼ਿਆਦਾ ਕਰਕੇ, ਤੇ ਮੈਂ ਉਤਰ ਕੇ ਆਈ ਤੇ ਦੇਖਿਆ ਬੱਚਿਆਂ ਦਾ ਮੇਲਾ ਲੱਗਿਆ, ਬਹੁਤ ਵਧੀਆ ਲੱਗਿਆ।
Intersection or
ਖੁਸ਼ ਕਰਦੇ ਆ, ਸਟਿੱਕਰ ਆ ਜੋ ਹੈ ਨਾ, ਇਹ ਸਟਿੱਕਰ ਦੇ ਰਹੇ ਨੇ।
Thank you. ਮੈਨੂੰ ਵੀ ਇਹ ਗੱਡੀ ਦੇਖ ਕੇ ਗੱਲ ਯਾਦ ਆ ਗਈ। ਅਸੀਂ ਵੀ ਜਦੋਂ ਨਵੇਂ ਆਏ ਸੀ ਤੇ ਮੈਂ ਆਪਣਾ ਘਰ ਭੁੱਲ ਗਈ। ਨਗਰ ਕੀਰਤਨ ਆਇਆ ਜਦੋਂ ਅਸੀਂ ਆਏ, 1.5-2 ਮਹੀਨਿਆਂ ਬਾਅਦ ਨਗਰ ਕੀਰਤਨ ਸੀ ਤੇ ਬੜਾ ਚਾਅ ਸੀ, ਇੱਕ ਜੀਅ ਵੀ ਨਹੀਂ ਲੱਗ ਰਿਹਾ ਸੀ ਨਵੇਂ ਆਇਆਂ ਦਾ। ਤੇ ਮੈਂ ਵੀ ਨਗਰ ਕੀਰਤਨ ਦੇਖਣ ਗਈ ਤੇ ਫਿਰ ਰਸਤਾ ਭੁੱਲ ਗਈ ਮੈਂ। ਮਤਲਬ ਸੀ ਤਾਂ ਮੈਂ ਘਰ ਦੇ ਨੇੜੇ ਹੀ, ਪਰ ਮੈਨੂੰ ਬੜਾ ਡਰ ਜਿਹਾ ਲੱਗੇ, ਇੱਕਦਮ ਨਵਾਂ ਆਏ, ਜਿਵੇਂ ਇਸ ਕੰਟਰੀ 'ਚ ਕੋਈ ਜਾਣ ਪਛਾਣ ਨਹੀਂ। ਫਿਰ ਪੁਲਿਸ ਵਾਲੇ ਨਾਲ ਗੱਲ ਕੀਤੀ, ਪੰਜਾਬੀ ਸੀਗੇ ਵੈਸੇ ਤਾਂ ਪੁਲਿਸ ਵਾਲੇ ਬਹੁਤ ਲੜਕੇ ਨਗਰ ਕੀਰਤਨ 'ਚ। ਫਿਰ ਮੈਨੂੰ ਬਿਠਾਇਆ ਉਹਨੇ ਗੱਡੀ 'ਚ, ਫਿਰ ਬਿਠਾਇਆ ਤੇ ਘਰ ਉਤਾਰ ਕੇ ਆਇਆ। ਤੇ ਮੈਂ ਡਰਦੇ ਮਾਰੇ ਬੈਠ ਨਹੀਂ ਰਹੀ ਸੀ, ਕਿਉਂਕਿ ਅਸੀਂ ਇੰਡੀਆ ਤੋਂ ਆਏ ਸੀ ਤੇ ਮੇਰੇ ਅੰਦਰ ਇੱਕਦਮ ਮੈਨੂੰ ਮਤਲਬ ਡਰ ਹੀ ਲੱਗੇ ਕਿ ਪੁਲਿਸ ਵਾਲੇ ਨੇ। ਉਹ ਕਹਿੰਦਾ ਸੀ ਕਿ ਨਹੀਂ, ਡਰੋ ਨਾ, ਤੁਸੀਂ ਸੇਫ ਹੋ, ਜੇ ਤੁਸੀਂ ਟੈਕਸੀ 'ਚ ਜਾਣਾ ਚਾਹੁੰਦੇ ਹੋ ਤਾਂ ਮੈਂ ਮਨੀ ਪੇ ਕਰ ਦਿੰਦਾ ਗਾ, ਮੈਂ ਟੈਕਸੀ ਮੰਗਾ ਦਿੰਦਾ। ਫਿਰ ਉਹਨੇ ਮੈਨੂੰ ਘਰ ਹੀ ਉਤਾਰਿਆ ਤੇ ਮੈਂ ਵੀ ਇਸ ਗੱਡੀ 'ਚ ਸਫ਼ਰ ਕੀਤਾ ਹੈਗਾ। ਜਦੋਂ ਨਵੇਂ ਨਵੇਂ ਆਏ ਸੀ ਤੇ ਮੈਂ ਵੀ ਆਉਂਦੇ ਸਫ਼ਰ ਕਰ ਲਿਆ ਇਹਦੇ 'ਚ। ਬੱਚੇ ਨੂੰ ਬੁਲਾ ਬੁਲਾ ਕਹਿ ਰਹੇ ਨੇ, ਕੋਈ ਜਲਦਬਾਜ਼ੀ ਨਹੀਂ ਹੈ, ਕੋਈ ਜਲਦੀ ਨਹੀਂ ਹੈ ਕਿ ਅਸੀਂ ਜਲਦੀ ਜਾਣਾ, ਜਲਦੀ ਕਰੋ, ਨਾ ਕੋਈ ਰੌਲਾ ਰੱਪਾ ਨਹੀਂ, ਆਰਾਮ ਨਾਲ ਪਿਆਰ ਨਾਲ ਕਹਿ ਰਹੇ ਨੇ ਕਿ ਜਿਹੜਾ ਵੀ ਬੱਚਾ ਰਹਿ ਗਿਆ ਆ ਜਾਓ। ਇਹੀ ਤਾਂ ਮੌਜਾਂ ਨੇ ਇੱਥੇ ਕਿ ਤੁਸੀਂ ਆਪਣੀ ਗੱਲ ਕਹਿ ਸਕਦੇ ਹੋ ਤੇ ਉਹ ਸੁਣਦੇ ਆ, ਕੋਈ ਕਾਹਲੀ ਨਹੀਂ, ਕੋਈ ਡਰ ਨਹੀਂ, ਕੋਈ ਦਬਕਾ ਨਹੀਂ। ਚਲੋ ਜੀ, ਹੁਣ ਆਪਾਂ ਵੀ ਚੱਲਦੇ ਹਾਂ ਘਰ। ਵੈਸੇ ਤਾਂ ਬਹੁਤ ਸੋਹਣਾ ਧੁੱਪ ਲੱਗ ਰਹੀ ਹੈ, ਦਿਲ ਕਰਦਾ ਇੱਥੇ ਬੈਠ ਜਾਈਏ। ਛਤਰੀਆਂ ਲੱਗੀਆਂ ਹੋਈਆਂ, ਜਿੱਥੇ ਮਰਜ਼ੀ ਬੈਠੋ। ਇਹ ਦੇਖੋ, ਬੈਠ ਕੇ ਕੌਫੀ ਪੀਓ। ਹਰ ਜਗ੍ਹਾ ਤੇ ਪੂਰੀ ਸੋਹਣਾ ਸੈਟਿੰਗ ਕੀਤੀ ਹੋਈ ਹੈ। ਸਟਾਰਬਕਸ ਨਾਲ ਹੈ ਕੌਫੀ ਪੀਣ ਵਾਸਤੇ। ਇਹ ਵੀ ਇੱਕ ਭਾਈ ਆ ਰਿਹਾ, ਕਹਿੰਦਾ ਪੁਲਿਸ ਕਿਉਂ ਆਈ ਸੀ, ਉਹਨੂੰ ਵੀ ਨਹੀਂ ਪਤਾ ਸੀ। ਮੈਂ ਕਿਹਾ ਨਹੀਂ, ਬੱਚਿਆਂ ਨੂੰ ਜੋ ਮਤਲਬ ਟ੍ਰੇਨਿੰਗ ਦੇ ਰਹੇ ਜਾਂ ਡੈਮੋ, ਸਮਝ ਗਿਆ।
Oh,
ਜੀ। ਇਹ ਰਾਤ ਨੂੰ ਜਦੋਂ ਲਾਈਟਾਂ ਜਗਦੀਆਂ ਆ ਕੇ ਬੈਠ ਜਾਈਦਾ। ਤੇ ਇਹ ਸਾਡੇ ਕੋਲੇ ਛੋਟਾ ਜਿਹਾ ਫੁਹਾਰਾ ਚੱਲਦਾ ਰਹਿੰਦਾ, ਪਾਣੀ ਦੀ ਆਵਾਜ਼ ਇੰਨੀ ਸ਼ਾਂਤ, ਇੰਨਾ ਵਧੀਆ ਲੱਗਦਾ। ਤੇ ਇਹ ਉੱਪਰੋਂ ਛੱਤ ਜੋ ਤੁਹਾਨੂੰ ਇੱਕ ਵਾਰ ਮੈਂ ਆਪਣੇ ਬਲੌਗ ਦੇ ਵਿੱਚ ਦਿਖਾਇਆ ਸੀ, ਤੇ ਹੁਣ ਦੁਬਾਰਾ ਬਣਾਵਾਂਗੇ ਕਿਉਂਕਿ ਫੁੱਲ ਹੋਰ ਜ਼ਿਆਦਾ ਅਲੱਗ-ਅਲੱਗ ਤਰ੍ਹਾਂ ਦੇ ਫੁੱਲ ਖਿੜਨੇ ਸ਼ੁਰੂ ਹੋਏ ਨੇ।
ਰੌਣਕਾਂ ਲੱਗੀਆਂ ਰਹਿੰਦੀਆਂ ਇੱਥੇ, ਸਾਰੇ ਬੈਠਦੇ ਆ, ਕੌਫੀ ਪੀਂਦੇ ਆ। ਬਹੁਤ ਸੋਹਣਾ ਏਰੀਆ, ਪੀਸਫੁਲ ਏਰੀਆ ਸਾਡਾ, ਸ਼ਾਂਤ। ਦੇਸੀ ਜਿਹੇ ਜੁਗਾੜ ਨਾਲ ਮੈਂ ਥੋੜਾ ਪਾਣੀ ਪਾਇਆ, ਸਟੈਂਡ ਰੱਖਿਆ ਤੇ ਮੈਂ ਕਿਹਾ ਇਡਲੀ ਬਣਾਉਣੇ ਆ। ਇੱਕਦਮ ਥੋੜੀ ਦਹੀਂ ਸੀ ਤੇ ਸੂਜੀ ਮਿਕਸ ਕਰਕੇ ਰੱਖੀ, ਸਵਾਦ ਅਨੁਸਾਰ ਲੂਣ ਪਾਇਆ ਤੇ ਇਨੋ ਪਾ ਕੇ ਮਿਲਾ ਕੇ, ਤੇ ਪਹਿਲਾਂ ਵੀ ਇੱਕ ਦੋ ਵਾਰ ਬਣਾਈਆਂ ਨੇ ਤੇ ਦੇਖਿਆ ਬਹੁਤ ਵਧੀਆ ਬਣਦੀ ਆ। ਉੱਪਰ ਇਹਨੂੰ ਕਵਰ ਕਰ ਦੇਣਾ ਹੈ ਤੇ ਜਦੋਂ ਵੀ ਮਨ ਕਰਦਾ ਕਦੇ ਬਣਾ ਲਈਦਾ। ਬਹੁਤ ਟੇਸਟੀ ਤੇ ਬਹੁਤ ਹੀ ਵਧੀਆ ਬਣਦੀਆਂ ਤੇ ਸਟੈਂਡ ਲੈਣ ਦੀ ਵੀ ਕੋਈ ਜ਼ਰੂਰਤ ਨਹੀਂ ਪੈਣੀ, ਕਿਉਂਕਿ ਇਹ ਵੀ ਸਟੈਂਡ ਦਾ ਹੀ ਕੰਮ ਦੇ ਰਹੀਆਂ ਨੇ ਤੇ ਵੈਸੇ ਵੀ ਇਹ ਪਈਆਂ ਹੀ ਨੇ ਤੇ ਇਹਨਾਂ ਨੂੰ ਵਰਤੋਂ 'ਚ ਵੀ ਆ ਰਹੀਆਂ। ਕੜਾਹੀ ਦੇ ਵਿੱਚ ਪਾਣੀ ਪਾਇਆ, ਸਟੈਂਡ ਰੱਖਿਆ, ਉੱਤੇ ਥਾਲੀ ਰੱਖੀ, ਥਾਲੀ 'ਚ ਤਿੰਨ ਕੌਲੀਆਂ ਸੈੱਟ ਹੋ ਜਾਂਦੀਆਂ ਵਧੀਆ। ਤੇ ਮੈਂ ਇੱਕ ਦੋ ਵਾਰ ਟਰਾਈ ਕਰਕੇ ਦੇਖਿਆ ਤੇ ਬਹੁਤ ਵਧੀਆ ਬਣਦੀਆਂ ਨੇ। ਥੋੜਾ ਜਿਹਾ ਕੌਲੀਆਂ ਦੇ ਵਿੱਚ ਮਤਲਬ ਘਿਓ ਦਾ ਹੱਥ ਜਿਹਾ ਲਾ ਕੇ, ਤਾਂ ਜੋ ਕਿ ਇਡਲੀ ਕੱਢਣੀ ਆਸਾਨ ਹੋ ਜੇ। ਤੇ ਹੁਣ ਇਹਨਾਂ ਨੂੰ ਮੈਂ ਕਵਰ ਕਰ ਦਿਆਂਗੀ। ਤੇ ਪਾਣੀ ਉਬਲ ਰਿਹਾ, ਵਿੱਚ ਥੋੜਾ ਪਾਣੀ ਪਾਇਆ ਬਸ ਉਹਨਾਂ ਕੀ, 2 ਕੱਪ ਪਾਣੀ। ਤੇ ਕਦੇ ਮਨ ਕਰਦਾ ਤਾਂ ਇਸ ਤਰ੍ਹਾਂ ਬਣਾ ਲਈਦੀਆਂ ਨੇ। ਤੇ ਨਾਲ ਚਟਨੀ ਬਣਾਵਾਂਗੀ ਪੁਦੀਨੇ ਦੀ। ਪੁਦੀਨਾ ਧੋ ਕੇ ਰੱਖਿਆ, ਜਾਂ ਫਿਰ ਟਮਾਟਰ ਦੀ ਚਟਨੀ ਜਾਂ ਪੁਦੀਨੇ ਦੀ ਚਟਨੀ, ਜੋ ਵੀ ਹੈ ਘਰ ਦੇ ਵਿੱਚ ਜੋ ਵੀ ਸਮਾਨ ਹੁੰਦਾ, ਧਨੀਆ ਪਾਇਆ, ਪੁਦੀਨਾ ਪਾਇਆ, ਇਸ ਤਰ੍ਹਾਂ ਚਟਨੀ ਬਣਾ ਲਓ ਥੋੜੀ ਪਤਲੀ ਤੇ ਨਾਲ ਖਾਣ ਵਾਸਤੇ ਬਹੁਤ ਟੇਸਟੀ ਬਣਦੀ ਹੈ। ਇਹ ਰਾਤ ਬਣਾਇਆ ਸੀ ਕੁਝ ਮਿਕਸਚਰ, ਫੁੱਲ ਮਖਾਣੇ ਫਰਾਈ ਕਰਕੇ ਤੇ ਖਿੱਲਾਂ, ਮੂੰਗਫਲੀ ਤੇ ਪੰਪਕਿਨ ਬੀਜ ਸਾਰਾ ਕੁਝ ਪਾ ਕੇ ਬਣਾ ਦਈਦਾ ਤੇ ਜਾਂ ਜੋ ਕਿ ਇਸ ਤਰ੍ਹਾਂ ਬੱਚੇ ਖਾ ਲੈਂਦੇ ਨੇ। ਮਤਲਬ ਡਰਾਈ ਰੋਸਟ ਕਰੇ ਤੇ ਬਹੁਤ ਵਧੀਆ ਲੱਗਦੇ ਆ ਮਖਾਣੇ। ਹਲਕੀ ਫੁਲਕੀ ਭੁੱਖ ਲੱਗੀ ਹੁੰਦੀ ਹੈ ਤੇ ਚਾਹ ਨਾਲ ਵੀ ਖਾਦੇ ਜਾਂਦੇ ਆ। ਇਹ ਤਿੰਨ ਨੂੰ ਮੈਂ ਬਾਹਰ ਕੱਢਿਆ ਹੁਣ ਤੇ ਇਹ ਛੋਟੀਆਂ ਨੇ, ਕਿਉਂਕਿ ਇਸ ਤਰ੍ਹਾਂ ਦੀਆਂ ਚਾਰ ਹੀ ਨੇ ਤੇ ਵੈਸੇ ਵੀ ਤਿੰਨ ਹੀ ਸੈੱਟ ਹੁੰਦੀਆਂ ਨੇ। ਇਹ ਵੇਖੋ ਥਾਲੀ ਦੇ ਵਿੱਚ, ਤੇ ਕੋਈ ਗੱਲ ਨਹੀਂ, ਦੋ ਵਾਰੀ ਚ ਤਿੰਨ ਵਾਰੀ ਚ ਬਣ ਜਾਣੀਆਂ ਨੇ। ਤੇ ਇੰਨੀਆਂ ਕੀ ਬਣਾਈ ਦੀਆਂ ਹਮੇਸ਼ਾ, ਜਿੰਨੀਆਂ ਕਿ ਖਾਣੀਆਂ ਹੁੰਦੀਆਂ, ਬਸ ਥੋੜਾ ਜਿਹਾ ਮਨ ਕਰਦਾ ਕਿ ਅੱਜ ਇਡਲੀ ਬਣਾਈ ਜਾਵੇ, ਉਹ ਵੀ ਜਲਦਬਾਜ਼ੀ 'ਚ ਫਟਾਫਟ। ਤੇ ਸੂਜੀ ਤੇ ਦਹੀਂ ਸਭ ਤੋਂ ਵਧੀਆ, ਨਾਲ ਚਟਨੀ, ਬਸ ਹਲਕਾ ਫੁਲਕਾ। ਤੇ ਹੁਣ ਇਹਨਾਂ ਨੂੰ ਬਾਹਰ ਕੱਢਦੇ ਆਂ ਤੇ ਅਗਲੀਆਂ ਕੌਲੀਆਂ ਮੈਂ ਤਿਆਰ ਕਰਕੇ ਰੱਖ ਲਈਆਂ। ਦੇਖਦੇ ਹਾਂ ਹੁਣ ਇਹ ਕਿਵੇਂ ਬਣੀਆਂ ਨੇ।
ਆਹ ਤਿੰਨ ਵੀ ਬਣ ਗਈਆਂ ਤੇ ਬਣੀਆਂ ਵੀ ਪੂਰੀਆਂ ਵੱਡੀਆਂ, ਬਸ ਤਾਂ ਜੋ ਕਿ ਕੋਈ ਦੋ ਖਾਏਗਾ ਜਾਂ ਵੱਧ ਤੋਂ ਵੱਧ ਤਿੰਨ ਖਾ ਲੇਗਾ, ਇੰਨੀਆਂ ਛੋਟੀਆਂ ਵੀ ਨਹੀਂ ਹੈ। ਤੇ ਹੁਣ ਆਹ ਤਿੰਨ ਰਹਿ ਗਈਆਂ, ਇਹਨਾਂ ਨੂੰ ਵੀ ਸ਼ੁਰੂ ਕਰ ਦਈਏ। ਗੈਸ ਫੁੱਲ ਤੇ ਹੈ ਤਾਂ ਜੋ ਕਿ ਪਾਣੀ ਦੀ ਪੂਰੀ ਹੀਟ ਹੋਵੇ। ਤੇ ਬਸ ਇਹ ਜੇ ਜ਼ਿਆਦਾ ਦੇਰ ਬਾਹਰ ਵੀ ਪਿਆ ਰਹੇਗਾ ਨਾ, ਤਾਂ ਇਹਦੀ ਕੋਈ ਚਿੰਤਾ ਨਹੀਂ, ਜਿੰਨੀ ਖਟਿਆਸ ਆਏਗੀ ਉਨਾ ਹੀ ਜ਼ਿਆਦਾ ਵਧੀਆ ਲੱਗਦਾ ਹੈ। ਮਤਲਬ ਭਿਉਂ ਕੇ ਰੱਖਿਆ ਹੁੰਦਾ, ਜੇ ਨਹੀਂ ਵੀ ਬਣਦਾ ਟਾਈਮ ਸਿਰ ਤਾਂ ਥੋੜਾ ਲੇਟ ਬਣਾ ਲਿਆ। ਇਹਨੂੰ ਮੈਂ ਵੀ ਭਿਉਂ ਕੇ ਰੱਖਿਆ ਸੀ ਕੱਲ, ਤੇ ਕੱਲ ਦਿਨ ਪਿਆ ਰਿਹਾ, ਰਾਤ ਪਈ ਰਹੀ, ਤੇ ਹੁਣ ਮੈਂ ਮਾਰਨਿੰਗ ਤੇ ਬਣਾ ਰਹੀ ਹਾਂ। ਇਹਨਾਂ ਨੂੰ ਹੁਣ ਆਪਾਂ ਕੱਢਦੇ ਹਾਂ। ਆਹ ਦੇਖੋ, ਬੜੇ ਆਰਾਮ ਨਾਲ ਆ ਰਹੀਆਂ, ਦੇਖੋ ਹੈਨਾ। ਬਸ ਹੱਥ ਨਾਲ ਹੀ ਇਦਾਂ ਲਓ, ਆਹ ਲਓ ਜੀ, ਕੋਈ ਮੁਸ਼ਕਲ ਨਹੀਂ ਇਡਲੀ ਬਣਾਉਣਾ। ਇੰਡੀਆ ਅਸੀਂ ਜਿਹੜੇ ਮਤਲਬ ਕੁਆਟਰ ਸਰਕਾਰੀ ਮਕਾਨ ਸਾਨੂੰ ਜੋ ਮਿਲਿਆ ਸੀ, ਉਸ ਲਾਈਨ ਦੇ ਵਿੱਚ ਕਾਫੀ ਸਟੇਟਾਂ ਦੇ ਲੋਕ ਸੀ ਜਿਹੜੇ ਮਤਲਬ ਇਡਲੀ ਡੋਸਾ ਸਾਊਥ ਇੰਡੀਅਨ, ਤੇ ਬਹੁਤ ਖਾਧਾ, ਬਹੁਤ ਸਹੇਲੀਆਂ ਸੀ, ਬਣਾਉਂਦੇ ਰਹਿੰਦੇ ਸੀ, ਪਰ ਘਰ ਨਹੀਂ ਬਣਾਇਆ ਜਾਂਦਾ ਸੀ ਇੰਨਾ। ਤੇ ਉਦੋਂ ਬੜਾ ਮਨ ਹੁੰਦਾ ਸੀ ਤੇ ਨਾ ਹੀ ਟਾਈਮ ਮਿਲਦਾ ਸੀ। ਮੈਂ ਹੁਣ ਚਟਨੀ ਬਣਾਉਣ ਲੱਗੀ ਆ। ਪਿਆਜ਼ ਇੱਕ ਤੇ ਦੋ ਚਾਰ ਹਰੀਆਂ ਮਿਰਚਾਂ ਤੇ ਟਮਾਟਰ ਤੇ ਪੁਦੀਨਾ ਤੇ ਨਮਕ, ਬਸ ਸਿੰਪਲ ਜੀ। ਪਰ ਇਹਦੇ ਵਾਸਤੇ ਜੋ ਇਡਲੀ ਨਾਲ ਖਾਧੀ ਜਾਂਦੀ ਹੈ ਨਾ, ਉਹ ਬਹੁਤ ਪਤਲੀ ਚਟਨੀ ਹੁੰਦੀ ਆ, ਰਨਿੰਗ ਜੀ, ਮਤਲਬ ਪੂਰੇ ਪਾਣੀ ਦੀ ਤਰ੍ਹਾਂ ਹੀ ਪਤਲੀ ਪਤਲੀ, ਸਾਂਭਰ ਦੀ ਤਰ੍ਹਾਂ ਹੀ। ਤੇ ਥੋੜੀ ਜਿਹੀ ਦਹੀਂ ਮਿਕਸ ਕਰਾਂਗੇ ਤੇ ਮਾਮੂਲੀ ਜਿਹਾ ਮਿੱਠਾ ਪਾ ਦਿਓ, ਨਾਰਮਲ ਚੁਟਕੀ ਭਰ ਚੀਨੀ। ਤੇ ਇੱਕਦਮ ਇਹ ਤੁਹਾਡੇ ਕੋਲੇ ਬਸ ਹੈ ਬਣਾਉਣ ਵਾਸਤੇ, ਖਾਣ ਵਾਸਤੇ, ਜੇ ਜ਼ਿਆਦਾ ਕੁਝ ਨਹੀਂ ਕਰਨਾ। ਤੇ ਜਾਂ ਟਮਾਟਰ ਦੀ ਚਟਨੀ ਵੀ ਅਲੱਗ ਬਣਾ ਸਕਦੇ ਆ, ਕੋਕੋਨਟ ਦੀ ਵੀ ਬਣਾ ਸਕਦੇ ਆ, ਮੂੰਗਫਲੀ ਦੀ ਵੀ ਬਣਾ ਸਕਦੇ ਆ, ਪਰ ਮੈਂ ਹੁਣ ਸਿਰਫ ਇਹੀ ਬਣਾਵਾਂਗੀ ਕਿਉਂਕਿ ਸਾਰਾ ਕੁਝ ਮੇਰੇ ਕੋਲ ਪਿਆ ਹੀ ਸੀ। ਤੇ ਫਿਰ ਇਡਲੀ ਵੀ ਥੋੜੀ ਹੋਈ ਆ, ਬਸ ਬ੍ਰੇਕਫਾਸਟ ਦਾ ਹਿਸਾਬ ਆ ਬਸ ਥੋੜਾ ਜਿਹਾ, ਤੇ ਆਪ ਇਹੀ ਬਣਾਉਣੀ ਆ। ਇਹ ਚਟਨੀ ਬਣ ਗਈ ਆ ਤੇ ਪੁਦੀਨਾ ਤੇ ਇੱਕ ਪਿਆਜ਼ ਤੇ ਟਮਾਟਰ, ਤੇ ਮੈਂ ਥੋੜੀ ਜਿਹੀ ਲਸਣ ਵੀ ਪਾਈ ਸੀ, ਦੱਸਣਾ ਭੁੱਲ ਗਈ ਸੀ, ਮਤਲਬ ਲਸਣ ਦੀ ਅੱਧੀ ਗੱਠੀ ਪਾਈ ਸੀ ਤੇ ਟੈਸਟ ਹੋ ਗਿਆ। ਤੇ ਥੋੜੀ ਜਿਹੀ ਚੀਨੀ ਤੇ ਲੂਣ ਤੇ ਬਸ। ਕੜੀ ਪੱਤਾ ਵੀ ਪਿਆ ਸੀ, ਮੈਂ ਮਤਲਬ ਇੱਕ ਬਰਫ ਦੀ ਟਿੱਕੀ ਪਾਈ ਤਾਂ ਜੋ ਕਿ ਇਹਦਾ ਕਲਰ ਗ੍ਰੀਨ ਹੀ ਰਹੇਗਾ, ਮਿਕਸੀ ਵੀ ਗਰਮ ਨਹੀਂ ਹੁੰਦੀ। ਤੇ ਇੱਕ ਐਸ ਮਤਲਬ ਜਿਵੇਂ ਟੁਕੜਾ ਤੁਸੀਂ ਵਿੱਚ ਪਾ ਸਕਦੇ ਹੋ। ਤੇ ਇਡਲੀ ਤੇ ਚਟਨੀ ਚਲੋ ਹੁਣ ਖਾਂਦੇ ਹਾਂ ਤੇ ਛੁੱਟੀ ਦਾ ਆਨੰਦ ਮਾਣਦੇ ਹਾਂ।